ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਤੱਕ ਆਉਣ ਦਾ ਜਿਹੜਾ ਸਫ਼ਰ ਕਿੱਦਾਂ ਤੈਅ ਹੋਇਆ?
ਪਰ ਸਮੇਂ ਦੇ ਹਿਸਾਬ ਨਾਲ ਕੋਈ ਹਾਲਾਤ ਇਦਾਂ ਦੇ ਬਣੇ, ਮੇਰੇ ਵਾਸਤੇ ਉੱਥੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਸੀ। ਇੱਕ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸੱਦਾ ਦਿੱਤਾ ਜਾਂ ਚਲੋ ਹਾਲਾਤ ਇਦਾਂ ਦੇ ਬਣੇ, ਮੈਂ ਫਿਰ ਉਹਨਾਂ ਦੀ ਪਾਰਟੀ ਦੁਬਾਰਾ ਜੁਆਇਨ ਕੀਤੀ। ਮੈਨੂੰ ਇਹ ਨਹੀਂ ਅੱਜ ਤੱਕ ਸਮਝ ਲੱਗਾ ਮੈਂ ਦੁਬਾਰਾ ਕਿਉਂ ਜੁਆਇਨ ਕਰਾਇਆ ਤੇ ਕਿਉਂ ਨਹੀਂ ਕਰਾਇਆ, ਮੈਨੂੰ ਅੱਜ ਤੱਕ ਨਹੀਂ ਸਮਝ ਲੱਗਾ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਜਿਸ ਪੋਜੀਸ਼ਨ ਤੇ ਖੜਾ ਹੈ, ਜੇ ਉਹ ਕੰਮ ਚੰਗੇ ਹੁੰਦੇ, ਉਹਨਾਂ ਦਾ ਕੋਈ ਅੱਛਾ ਰਿਜ਼ਲਟ ਹੁੰਦਾ, ਤੇ ਫਿਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇਹ ਨੌਬਤ ਨਾ ਆਉਂਦੀ। ਅੱਜ ਉਹ ਪਾਰਟੀ ਪਿਛਲੇ ਚਾਰ ਪੰਜ ਸਾਲ ਦੇ ਵਿੱਚ ਉਹਨੇ ਸਿਰਫ ਤੇ ਸਿਰਫ ਸੰਘਰਸ਼ ਕੀਤਾ ਆਪਣੇ ਪਰਿਵਾਰ ਨੂੰ ਬਚਾਉਣ ਲਈ। ਉਹ ਬਾਦਲ ਫੈਮਿਲੀ ਜਾਂ ਮਜੀਠੀਆ ਫੈਮਿਲੀ ਨੂੰ ਬਚਾਉਣ ਲਈ ਸੰਘਰਸ਼ ਕਰ ਰਹੀ ਹੈ। ਸਾਡਾ ਇੱਕ ਪਰਿਵਾਰ ਹੈਗਾ ਜਿਹੜਾ ਸਾਡੇ ਪਰਿਵਾਰ ਹੈ, ਮੇਰੇ ਮਾਪਿਓ, ਮੇਰੇ ਭੈਣਾਂ ਭਰਾ, ਮੇਰੇ ਬੱਚੇ, ਇੱਕ ਪਰਿਵਾਰ ਉਹ ਹੈ। ਦੂਜਾ ਪਰਿਵਾਰ ਹੁੰਦਾ ਪਾਰਟੀ। ਜਦੋਂ ਤੁਹਾਡੇ ਪਾਰਟੀ ਦਾ ਮੁਖੀਆ ਆਪਣੇ ਵੱਡੇ ਪਰਿਵਾਰ ਨੂੰ ਪਰਿਵਾਰ ਨਾ ਸਮਝੇ ਤੇ ਛੋਟੇ ਪਰਿਵਾਰ ਨੂੰ ਸਿਰਫ ਪਰਿਵਾਰ ਸਮਝੇ, ਉਦੋਂ ਫਿਰ ਪਰਿਵਾਰ ਚੱਲਦੇ ਨਹੀਂ।
ਕਿ ਤੁਸੀਂ ਜਿਹੜਾ ਛੱਡ ਕੇ ਆਏ ਹੋ, ਉਹਦੀ ਮੁੱਖ ਵਜ੍ਹਾ ਆਪਾਂ ਕੀ ਆਪਣਾ ਲੈ ਕੇ ਚੱਲਦੇ ਹੈਗੇ?
ਅੱਜ ਦੇ ਵਿੱਚ ਜਿਹੜਾ ਯੁੱਗ ਹੈ ਹੁਣ ਚੱਲ ਰਿਹਾ, ਇਹਦੇ ਵਿੱਚ ਜਿਹੜੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ 'ਚ ਜਿਹੜੀ ਇਸ ਵੇਲੇ ਜਿਹਦੇ ਸਭ ਤੋਂ ਵੱਧ ਉਮੀਦਾਂ ਨੇ ਵੀ ਜਿਹੜਾ ਚੰਗਾ ਕੰਮ ਕਰ ਸਕਦੀ ਆ, ਉਹ ਆਮ ਆਦਮੀ ਪਾਰਟੀ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਸ਼ਿਆਂ ਨੂੰ ਲੈ ਕੇ ਕਿੰਨਾ ਕੁ ਸਫਲ ਹੋ ਰਹੀ ਹੈ, ਜਿੰਨੇ ਉਹਨਾਂ ਦਾ?
ਬਹੁਤ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਪਹਿਲੇ ਅਕਾਲੀ ਦਲ ਦੇ ਵੇਲੇ ਵੀ ਨਸ਼ੇ ਦਾ ਬਹੁਤ ਪਸਾਰਾ ਹੋਇਆ। ਈਵਨ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਦੋਂ ਸੀਐਮ ਬਣਨ ਤੋਂ ਪਹਿਲੇ, ਇਲੈਕਸ਼ਨਾਂ ਤੋਂ ਪਹਿਲੇ ਸਟੇਜ ਤੇ ਖੜੇ ਹੋ ਕੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਵੀ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਨਸ਼ੇ ਦਾ ਖਾਤਮਾ ਕਰਾਂਗੇ। ਮੈਂ ਭਾਵੇਂ ਸ਼੍ਰੋਮਣੀ ਅਕਾਲੀ ਦਲ 'ਚ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਵੀ ਕਦੀ ਵੀ ਇੰਨਾ ਸੀਰੀਅਸਲੀ ਉਹਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਕੈਪਟਨ ਅਮਰਿੰਦਰ ਸਿੰਘ ਨੇ ਵੀ ਕਦੀ ਵੀ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਆਮ ਆਦਮੀ ਪਾਰਟੀ ਸੀਰੀਅਸਲੀ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਹੈ, ਉਹ ਸੱਚੀ ਯੁੱਧ ਲੜ ਰਹੀ ਹੈ।
ਪੰਜਾਬ ਦੇ ਲਾਅ ਐਂਡ ਆਰਡਰ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਗੈਂਗਵਾਰਸ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਵਪਾਰੀ ਵੀ ਪਰੇਸ਼ਾਨ ਨੇ ਤੇ ਆਮ ਜਨਤਾ ਵੀ। ਸੀਐਮ ਮਾਨ ਸਾਹਿਬ ਨੂੰ ਵੀ ਜੋਗੀ ਵਰਗਾ ਰੂਪ ਲੈਣਾ ਚਾਹੀਦਾ। Star News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਦੋਸਤ ਪੰਕਜ ਸੋਨੀ। ਅੱਜ ਸਾਡੇ ਸਟੂਡੀਓ ਦੇ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਬੈਠੇ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਰਦਾਰ ਗੁਰਚਰਨ ਸਿੰਘ ਚੰਨੀ ਜੀ। ਚੰਨੀ ਜੀ ਉਹਨਾਂ ਕੋਲੋਂ ਅੱਜ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਕਿ ਕੀ ਮੁੱਦੇ ਜਿਹੜੇ ਪੰਜਾਬ ਦੇ ਹੈਗੇ ਆ, ਕੀ ਸਰਕਾਰਾਂ ਪੰਜਾਬ ਵਾਸਤੇ ਕਰ ਰਹੀਆਂ ਹੈਗੀਆਂ ਨੇ। ਹਾਂਜੀ ਚੰਨੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ।
ਸੋਨੀ ਸਾਹਿਬ, ਧੰਨਵਾਦ ਜੀ। ਸਭ ਤੋਂ ਪਹਿਲੇ ਸਟਾਰ ਨਿਊਜ਼ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚੰਨੀ, ਗੱਲ ਕਰੀਏ ਆਪਾਂ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਤੱਕ ਆਉਣ ਦਾ ਜਿਹੜਾ ਸਫ਼ਰ ਕਿੱਦਾਂ ਤੈਅ ਹੋਇਆ?
ਦੇਖੋ, ਜਦੋਂ ਕੋਈ ਬੰਦਾ ਕਿਸੇ ਪਾਰਟੀ 'ਚ ਕੰਮ ਕਰਦਾ, ਖਾਸ ਕਰਕੇ ਜਦੋਂ ਉਹ ਪੂਰੀ ਡੈਡੀਕੇਸ਼ਨ ਨਾਲ ਕੰਮ ਕਰੇ, ਤੇ ਜਦੋਂ ਉਹਨੂੰ ਪਾਰਟੀ ਛੱਡਣੀ ਪੈਂਦੀ ਨਾ, ਉਹਨੂੰ ਬਹੁਤ ਦੁੱਖ ਲੱਗਦਾ। ਪਰ ਕਈ ਵਾਰੀ ਇਦਾਂ ਦੀਆਂ ਮਜਬੂਰੀਆਂ ਇਦਾਂ ਦੀਆਂ ਹੋ ਜਾਂਦੀਆਂ ਨੇ ਵੀ ਤੁਹਾਡੇ ਕੋਲ ਕੋਈ ਹੋਰ ਕੋਈ ਹੱਲ ਨਹੀਂ ਹੁੰਦਾ। ਮੈਂ ਬਹੁਤ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰ ਪ੍ਰਕਾਸ਼ ਸਿੰਘ ਬਾਦਲ ਨਾਲ ਵੀ ਕੰਮ ਕੀਤਾ, ਹੋਰ ਬਹੁਤ ਸਾਰੇ ਲੀਡਰਾਂ ਨਾਲ ਕੰਮ ਕੀਤਾ, ਸਰ ਸੁਖਬੀਰ ਸਿੰਘ ਬਾਦਲ ਨਾਲ ਵੀ ਕੰਮ ਕੀਤਾ। ਪਰ ਸਮੇਂ ਦੇ ਹਿਸਾਬ ਨਾਲ ਕੋਈ ਹਾਲਾਤ ਇਦਾਂ ਦੇ ਬਣੇ, ਮੇਰੇ ਵਾਸਤੇ ਉੱਥੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਸੀ। ਮੈਂ ਫਿਰ ਚੁੱਪ ਕਰਕੇ ਘਰ ਬੈਠ ਗਿਆ। ਫਿਰ ਮੈਨੂੰ ਇੱਕ ਵਾਰੀ ਸਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸੱਦਾ ਦਿੱਤਾ, ਜਾਂ ਚਲੋ ਹਾਲਾਤ ਇੱਦਾਂ ਦੇ ਬਣੇ, ਮੈਂ ਫਿਰ ਉਹਨਾਂ ਦੀ ਪਾਰਟੀ ਦੁਬਾਰਾ ਜੁਆਇਨ ਕੀਤੀ। ਪਰ ਉਹਨਾਂ ਨੇ ਜਿੱਦਾਂ ਨਾ ਵੀ ਮੈਨੂੰ ਇਹ ਨਹੀਂ ਅੱਜ ਤੱਕ ਸਮਝ ਲੱਗਾ ਮੈਂ ਦੁਬਾਰਾ ਕਿਉਂ ਜੁਆਇਨ ਕਰਾਇਆ ਤੇ ਕਿਉਂ ਨਹੀਂ ਕਰਾਇਆ, ਮੈਨੂੰ ਅੱਜ ਤੱਕ ਨਹੀਂ ਸਮਝ ਲੱਗਾ। ਮੈਂ ਇਸ ਗੱਲ ਦੇ ਉੱਤੇ ਕਰ ਰਹੀ ਸੀਗਾ। ਫਿਰ ਉਸ ਤੋਂ ਬਾਅਦ ਮੇਰੇ ਬਹੁਤ ਸਤਿਕਾਰਯੋਗ ਮਿੱਤਰ ਨੇ ਸ਼੍ਰੀ ਪਵਨ ਕੁਮਾਰ ਟੀਨੂ ਜੀ, ਤੇ ਜਦੋਂ ਪਾਰਲੀਮੈਂਟ ਦੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆਈ ਤਾਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸਾਡੀ ਜਲੰਧਰ ਤੋਂ ਲੋਕ ਸਭਾ ਦੀ ਸੀਟ ਲੜੋ। ਉਹਨਾਂ ਨਾਲ ਮੇਰਾ ਬਹੁਤ ਪਿਆਰ ਆ। ਉਹਨਾਂ ਨੇ ਫਿਰ ਮੈਨੂੰ ਵੀ ਪਾਰਟੀ ਨੇ ਅਪਰੋਚ ਕੀਤਾ, ਤੁਸੀਂ ਨਾਲ ਉਹਨਾਂ ਦੇ ਆਓ। ਤੇ ਮੈਂ ਫਿਰ ਅਸੀਂ ਪਵਨ ਕੁਮਾਰ ਟੀਨੂ ਜੀ ਤੇ ਅਸੀਂ ਮੈਂ ਇਕੱਠੇ ਅਸੀਂ ਦੋਨਾਂ ਨੇ ਉਦੋਂ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਉਹਦੇ ਵਾਸਤੇ ਮੈਂ ਪਹਿਲੇ ਦੋ ਚਾਰ ਮਹੀਨੇ ਸੋਚਿਆ, ਸਮਝਿਆ, ਫਿਰ ਮੈਂ ਕਿਸੇ ਇੱਕ ਸਟੇਜ ਤੇ ਆ ਕੇ ਡਬਲ ਮਾਈਂਡਡ ਸੀ, ਕਰਾਂ ਨਾ ਕਰਾਂ, ਕਰਾਂ ਨਾ ਕਰਾਂ। ਫਿਰ ਮੈਂ ਆਪਣਾ ਮੇਰਾ ਬੇਟਾ, ਉਹਦੇ ਨਾਲ ਮੈਂ ਸਲਾਹ ਕੀਤੀ ਤੇ ਉਹਨੇ ਮੈਨੂੰ ਇਹ ਰਾਏ ਦਿੱਤੀ ਵੀ ਪਾਪਾ, ਅੱਜ ਦੇ ਵਿੱਚ ਜਿਹੜਾ ਯੁੱਗ ਹੈ ਹੁਣ ਚੱਲ ਰਿਹਾ, ਇਹਦੇ ਵਿੱਚ ਜਿਹੜੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ 'ਚੋਂ ਜਿਹੜੀ ਇਸ ਵੇਲੇ ਜਿਹਦੇ ਸਭ ਤੋਂ ਵੱਧ ਉਮੀਦਾਂ ਨੇ ਵੀ ਜਿਹੜਾ ਚੰਗਾ ਕੰਮ ਕਰ ਸਕਦੀ ਆ, ਉਹ ਆਮ ਆਦਮੀ ਪਾਰਟੀ ਆ।
ਗੱਲ ਕਰੀਏ ਆਪਾਂ ਅਕਾਲੀ ਦਲ ਦੀ ਵਰਕਿੰਗ ਦੀ, ਕੀ ਜਿਹੜੇ ਉਹਨਾਂ ਨੇ ਪਿੱਛੇ ਕੰਮ ਕੀਤੇ ਆ ਤੁਹਾਨੂੰ ਸਹੀ ਲੱਗੇ?
ਦੇਖੋ ਜੀ,
ਚਾਹੇ ਉਹ ਬਹਿਬਲ ਕਲਾਂ ਕਾਂਡ ਹੋਵੇ ਜਾਂ ਹੋਰ ਵੀ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ, ਬੇਅਦਬੀ ਨੂੰ ਲੈ ਕੇ।
ਮੈਂ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਿਹਾ। ਤੁਸੀਂ ਕਿਹਾ ਵੀ ਉਹ ਕੰਮ ਚੰਗੇ ਕੀਤੇ, ਬਹਿਬਲ ਕਲਾਂ ਕਾਂਡ ਹੋਵੇ ਜਾਂ ਜਿੱਥੇ ਆਪਣੇ ਦੋ ਸਿੰਘ ਸ਼ਹੀਦ ਹੋਏ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ, ਜਾਂ ਜਦੋਂ ਬੇਅਦਬੀਆਂ ਹੋਈਆਂ, ਭਾਈ ਸਾਹਿਬ, ਇਹਦਾ ਤਾਂ ਤੁਹਾਨੂੰ ਪੁੱਛਣ ਦੀ ਮੈਨੂੰ ਲੋੜ ਹੀ ਨਹੀਂ ਹੈਗੀ, ਇਹ ਤਾਂ ਜੱਗ ਜ਼ਾਹਿਰ ਹੈ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਜਿਸ ਪੋਜੀਸ਼ਨ ਤੇ ਖੜਾ ਹੈ, ਜੇ ਉਹ ਕੰਮ ਚੰਗੇ ਹੁੰਦੇ, ਜੇ ਉਹ ਉਹਨਾਂ ਦਾ ਕੋਈ ਅੱਛਾ ਰਿਜ਼ਲਟ ਹੁੰਦਾ, ਤੇ ਫਿਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇਹ ਨੌਬਤ ਨਾ ਆਉਂਦੀ।
ਬਿਲਕੁਲ।
ਅੱਜ ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੇ ਮੁੱਦਿਆਂ ਤੇ ਆਪਣੀਆਂ ਜਾਨਾਂ ਵਾਰਨ ਨੂੰ ਲੀਡਰ ਤਿਆਰ ਹੁੰਦੇ ਸੀ, ਅਸੀਂ ਵੀ ਬੜੀ ਅੱਗੇ ਹੋ ਕੇ ਲੜਾਈ ਲੜਦੇ ਰਹੇ, ਤੁਸੀਂ ਤਾਂ ਸਾਨੂੰ ਜਲੰਧਰ 'ਚ ਦੇਖਦੇ ਰਹੇ ਹੋ।
ਬਿਲਕੁਲ। ਬਿਲਕੁਲ।
ਅੱਜ ਉਹ ਪਾਰਟੀ ਪਿਛਲੇ ਚਾਰ ਪੰਜ ਸਾਲ ਦੇ ਵਿੱਚ ਉਹਨੇ ਸਿਰਫ ਤੇ ਸਿਰਫ ਸੰਘਰਸ਼ ਕੀਤਾ ਆਪਣੇ ਪਰਿਵਾਰ ਨੂੰ ਬਚਾਉਣ ਲਈ। ਉਹ ਬਾਦਲ ਫੈਮਿਲੀ ਨੂੰ ਜਾਂ ਮਜੀਠੀਆ ਫੈਮਿਲੀ ਨੂੰ ਬਚਾਉਣ ਲਈ ਸੰਘਰਸ਼ ਕਰ ਰਹੀ ਹੈ। ਜਿਹੜੀ ਪਾਰਟੀ ਸ਼ਹੀਦੀਆਂ ਦਿੰਦੀ ਰਹੀ ਹੈ, ਲੋਕਾਂ ਦੇ ਮੁੱਦਿਆਂ ਤੇ ਪੰਜਾਬ ਦੇ ਹਿੱਤਾਂ ਵਾਸਤੇ ਲੜਦੀ ਰਹੀ, ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ ਰਹੀ ਆ, ਉਹ ਪਾਰਟੀ ਅੱਜ ਉਸ ਲੈਵਲ ਤੇ ਪਹੁੰਚ ਗਈ ਆ ਜਿਹੜੀ ਅੱਜ ਇੱਕ ਪਰਿਵਾਰ ਦੀ ਨੂੰ ਬਚਾਉਣ ਲਈ ਲੜਾਈ ਲੜ ਰਹੀ ਹੈ।
ਤੁਹਾਡੀ ਪਹਿਚਾਣ ਜਿਹੜੀ ਅਕਾਲੀ ਦਲ ਤੋਂ ਬਣੀ, ਆਮ ਆਦਮੀ ਪਾਰਟੀ ਤੱਕ ਤੁਸੀਂ ਆਏ, ਸੀਨੀਅਰ ਲੀਡਰ ਬੰਨੇ ਪਰਬੰਨੇ ਹੈਗੇ ਹੋ, ਤੇ ਆਪਾਂ ਗੱਲ ਕਰਦੇ ਹੈਗੇ ਆ ਕਿ ਤੁਸੀਂ ਜਿਹੜਾ ਛੱਡ ਕੇ ਆਏ ਹੋ ਉਹਦੀ ਮੁੱਖ ਵਜ੍ਹਾ ਆਪਾਂ ਕੀ ਲੈ- ਆਪਣਾ ਲੈ ਕੇ ਚੱਲਦੇ ਹੈਗੇ?
ਹਾਂਜੀ, ਦੇਖੋ, ਜਿਹੜੀ ਮੇਰੀ ਮੁੱਖ ਵਜ੍ਹਾ ਕੋਈ ਵੀ ਹੋਵੇ, ਪਰ ਮੈਂ ਤੁਹਾਨੂੰ ਤਾਂ ਨਿਚੋੜ ਦੱਸ ਦਿੰਦਾ। ਵੈਸੇ ਤਾਂ ਬਹੁਤ ਸਾਰੀਆਂ ਵਜ੍ਹਾ ਸੀਗੀਆਂ। ਜਿਹੜੀ ਕੋਈ ਵੀ ਪਾਰਟੀ ਹੁੰਦੀ ਨਾ, ਜਿਹੜਾ ਉਹਦਾ ਪ੍ਰਧਾਨ ਹੁੰਦਾ ਜਾਂ ਉਹਦਾ ਸਰਪ੍ਰਸਤ ਹੁੰਦਾ, ਉਹ ਇੱਕ ਪਰਿਵਾਰ ਦਾ ਮੁਖੀਆ ਹੁੰਦਾ। ਸਾਡੇ ਮੈਂ ਮਹਿਸੂਸ ਕਰਦਾ ਸਾਡਾ ਇੱਕ ਪਰਿਵਾਰ ਹੈਗਾ ਜਿਹੜਾ ਅਸੀਂ ਸਾਡੇ ਪਰਿਵਾਰ ਹੈ, ਮੇਰੇ ਮਾਪਿਓ, ਮੇਰੇ ਭੈਣਾਂ ਭਰਾ, ਮੇਰੇ ਬੱਚੇ, ਇੱਕ ਪਰਿਵਾਰ ਉਹ ਹੈ। ਦੂਜਾ ਪਰਿਵਾਰ ਹੁੰਦਾ ਪਾਰਟੀ। ਜਦੋਂ ਤੁਹਾਡੇ ਪਾਰਟੀ ਦਾ ਮੁਖੀਆ ਆਪਣੇ ਵੱਡੇ ਪਰਿਵਾਰ ਨੂੰ ਪਰਿਵਾਰ ਨਾ ਸਮਝੇ ਤੇ ਛੋਟੇ ਪਰਿਵਾਰ ਨੂੰ ਸਿਰਫ ਪਰਿਵਾਰ ਸਮਝੇ, ਉਦੋਂ ਫਿਰ ਪਰਿਵਾਰ ਚੱਲਦੇ ਨਹੀਂ ਹੁੰਦੇ।
ਉਹ ਤਾਂ ਹੈ ਹੀ।
ਮੈਂ ਤੁਹਾਨੂੰ ਉਹਦਾ ਨਿਚੋੜ ਦੱਸ ਦਿੱਤਾ ਬਸ।
ਬਿਲਕੁਲ ਸਹੀ। ਤੇ ਚਲੋ ਹੁਣ ਤੁਸੀਂ ਆਮ ਆਦਮੀ ਪਾਰਟੀ ਵਿੱਚ ਆ ਗਏ ਹੋ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਸ਼ਿਆਂ ਨੂੰ ਲੈ ਕੇ ਕਿੰਨਾ ਕੁ ਸਫਲ ਹੋ ਰਹੀ ਹੈ, ਜਿੰਨੇ ਉਹਨਾਂ ਦਾਅਵੇ ਕੀਤੇ ਸੀਗੇ?
ਦੇਖੋ, ਬਹੁਤ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਪਹਿਲੇ ਅਕਾਲੀ ਦਲ ਦੇ ਵੇਲੇ ਵੀ ਨਸ਼ੇ ਦਾ ਬਹੁਤ ਪਸਾਰਾ ਹੋਇਆ। ਈਵਨ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਦੋਂ ਸੀਐਮ ਬਣਨ ਤੋਂ ਪਹਿਲੇ, ਇਲੈਕਸ਼ਨਾਂ ਤੋਂ ਪਹਿਲੇ ਸਟੇਜ ਤੇ ਖੜੇ ਹੋ ਕੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਵੀ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਨਸ਼ੇ ਦਾ ਖਾਤਮਾ ਕਰਾਂਗੇ। ਮੈਂ ਭਾਵੇਂ ਸ਼੍ਰੋਮਣੀ ਅਕਾਲੀ ਦਲ 'ਚ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਵੀ ਕਦੀ ਵੀ ਇੰਨਾ ਸੀਰੀਅਸਲੀ ਉਹਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ।
ਨਹੀਂ, ਗੱਲ ਕਰੀਏ ਮਜੀਠੀਆ ਦੀ, ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਹੋਈ ਹੈ ਕਿੰਨਾ ਕੁ?
ਮੈਂ ਉੱਥੇ ਹੀ ਆ ਰਿਹਾ, ਮੈਂ ਉੱਥੇ ਹੀ ਆ ਰਿਹਾ। ਕੈਪਟਨ ਅਮਰਿੰਦਰ ਸਿੰਘ ਨੇ ਵੀ ਕਦੀ ਵੀ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਰਾਦਰ ਮੈਂ ਤੇ ਇਹ ਕਹਾਂਗਾ ਵੀ ਜਿਹੜਾ ਨਸ਼ਾ ਜਿਹਦੇ 'ਚ ਅੱਜ ਬੜੇ, ਦੇਖੋ, ਅਜੇ ਮਜੀਠੀਆ ਸਾਹਿਬ ਬਾਰੇ ਇਹ ਕਹਿਣਾ ਵੀ ਉਹ ਨਸ਼ੇ ਦੇ ਵਪਾਰੀ ਨੇ, ਮੈਂ ਅਜੇ ਇਹਨੂੰ ਕੁਛ ਜਲਦੀ ਹੋਏਗੀ ਕਹਿਣਾ, ਜਿੰਨੀ ਦੇਰ ਸਾਬਤ ਨਹੀਂ ਹੋ ਜਾਂਦਾ, ਪਰ ਕੁਛ ਨਾ ਕੁਛ ਤਾਂ ਦਾਗ ਉਹਨਾਂ ਤੇ ਜਿਹੜੇ ਲੱਗੇ ਨੇ ਕਿਸੇ ਗੱਲ ਕਰਕੇ ਨੇ। ਕਦੀ ਦਾਗ ਉੱਦਾਂ ਨਹੀਂ ਲੱਗਦੇ। ਉਹ ਜੇ ਉਹਨਾਂ ਦੀ ਕੋਈ ਨਾ ਕੁਛ, ਕੋਈ ਉਹਨਾਂ ਦੇ ਕਿਸੇ ਚੇਲੇ ਦੀ, ਕਿਸੇ ਸਾਥੀ ਦੀ, ਕਿਸੇ ਭਰਾ ਦੀ, ਕਿਸੇ ਰਿਸ਼ਤੇਦਾਰ ਦੀ ਕੋਈ ਨਾ ਕੋਈ ਇਨਵੋਲਵਮੈਂਟ ਸੀਗੀ, ਜਿਹਦੇ ਕਰਕੇ ਅੱਜ ਉਹਨਾਂ ਦੀ ਇਹ ਪੋਜੀਸ਼ਨ ਹੋਈ ਹੈ।
ਤੂੰ ਧੂੰਆਂ ਤਾਂ ਉੱਥੇ ਨਿਕਲਦਾ ਜਿੱਥੇ ਅੱਗ ਲੱਗਦੀ ਹੈ।
ਹਾਂ, ਜਿੱਥੇ ਅੱਗ ਲੱਗਦੀ ਹੈ। ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਕੁਛ ਨਹੀਂ ਕੀਤਾ, ਠੀਕ ਹੈ, ਦੋ ਸਾਲ ਇਸ ਪਾਰਟੀ ਨੇ ਵੀ ਕੁਛ ਨਹੀਂ ਕੀਤਾ, ਇੰਨੇ ਸੀਰੀਅਸਲੀ ਨਹੀਂ ਕੀਤਾ, ਪਰ ਕਈ ਵਾਰੀ ਹੁੰਦਾ ਵੀ ਜਦੋਂ ਤਾਣਾ ਬਾਣਾ ਸਾਰੇ ਹੀ, ਉਹ ਕਹਿੰਦੇ ਨਾ, ਜਦੋਂ ਡੋਰ ਬਹੁਤ ਲੰਬੀ ਹੋਈ ਹੋਵੇ ਤਾਂ ਉਹਦੀ ਗੁੰਝਲਾਂ ਪੈ ਜਾਂਦੀਆਂ।
ਬਿਲਕੁਲ।
ਇੱਥੇ ਡੋਰ ਇੰਨੀ ਲੰਬੀ ਹੋ ਗਈ ਸੀ, ਉਹਦੀਆਂ ਗੁੰਝਲਾਂ ਇੰਨੀਆਂ ਪੈ ਗਈਆਂ ਸੀ, ਉਹ ਗੁੰਝਲਾਂ ਕੱਢਣ ਲਈ, ਉਸ ਸਿਸਟਮ ਨੂੰ ਆਪਣੇ ਕੰਟਰੋਲ ਵਿੱਚ ਲਿਆਉਣ ਲਈ ਆਮ ਆਦਮੀ ਪਾਰਟੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਯੁੱਧ ਨਸ਼ੇ ਵਿਰੁੱਧ। ਉਹਦੇ ਅੱਜ ਰਿਜ਼ਲਟ ਵੀ ਆਣੇ ਸ਼ੁਰੂ ਹੋ ਗਏ ਨੇ, ਇਹ ਮੈਂ ਨਹੀਂ ਕਹਿ ਰਿਹਾ। ਹੁਣ ਆਮ ਅਸੀਂ ਜਦੋਂ ਪਬਲਿਕ ਪਲੇਸਿਸ ਤੇ ਖੜੇ ਹੁੰਦੇ ਆ, ਬੈਠਦੇ ਆ, ਕਿਸੇ ਵਿਆਹ ਸ਼ਾਦੀ ਤੇ ਜਾਂਦੇ ਆ, ਉੱਥੇ ਲੋਕ ਇਹ ਗੱਲਾਂ ਕਰਦੇ ਵੀ ਆਮ ਆਦਮੀ ਪਾਰਟੀ ਸੀਰੀਅਸਲੀ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਹੈ, ਉਹ ਸੱਚੀ ਯੁੱਧ ਲੜ ਰਹੀ ਹੈ। ਉਹਨੂੰ ਖਤਮ ਕਰਨ ਦੀ, ਨਸ਼ਾ ਖਤਮ ਕਰਨ ਲਈ ਸਾਰੇ ਲੀਡਰ ਸਾਹਿਬਾਨ ਨੇ ਤਹੱਈਆ ਕੀਤਾ ਹੋਇਆ ਤੇ ਉਹਦੇ ਵਿੱਚ ਪੰਜਾਬ ਦੇ ਚੰਗੇ ਪੁਲਿਸ ਅਫਸਰ ਸਾਥ ਵੀ ਦੇ ਰਹੇ ਨੇ, ਕਿਉਂਕਿ ਉਹਦੇ ਵਿੱਚ ਵੀ ਤਾਣਾ ਬਹੁਤ ਉਲਝਿਆ ਹੋਇਆ। ਕੁਛ ਪੁਲਿਸ ਅਫਸਰ ਵੀ ਇਹਦੇ ਵਿੱਚ ਇਨਵੋਲਵ ਹੈ, ਮੈਂ ਸਾਰੇ ਨਹੀਂ ਕਹਿੰਦਾ, ਪਰ ਬਹੁਤ ਚੰਗੇ ਅਫਸਰ ਵੀ ਹੈਗੇ ਨੇ। ਹੁਣ ਡੀਜੀਪੀ ਸਾਹਿਬ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦੇ ਸਾਰੇ ਜਿਹੜੇ ਬਹੁਤ ਵੱਡੇ ਵੱਡੇ ਅਫਸਰ ਉਹਨਾਂ ਦਾ ਸਾਥ ਦੇ ਰਹੇ ਨੇ। ਤੇ ਮੈਨੂੰ ਲੱਗਦਾ ਹੈ ਵੀ ਜਿਹੜੀ ਜਿਸ ਸਪੀਡ ਨਾਲ ਆਮ ਆਦਮੀ ਪਾਰਟੀ ਇਹ ਕੋਸ਼ਿਸ਼ ਕਰ ਰਹੀ ਹੈ, ਮੈਨੂੰ ਯਕੀਨ ਹੈ ਵੀ ਨਸ਼ਿਆ ਖਤਮ ਤਾਂ ਬਹੁਤ ਬਹੁਤ ਦੂਰ ਦੀ ਗੱਲ ਹੈ, ਪਰ ਇਹਨੂੰ ਜੇ ਘਟਣਾ ਸ਼ੁਰੂ ਹੋ ਗਿਆ ਤਾਂ ਘਟ ਜਦੋਂ ਘਟਣਾ ਸ਼ੁਰੂ ਹੋਏਗਾ ਤਾਂ ਹੀ ਖਤਮ ਹੋਏਗਾ। ਇਹ ਮੈਨੂੰ ਉਮੀਦ ਹੈ ਵੀ ਨਸ਼ੇ ਦਾ ਜਿਹੜਾ ਬਹੁਤ ਜ਼ਿਆਦਾ ਬੋਲਬਾਲਾ ਹੋ ਗਿਆ ਸੀ, ਉਹਦੇ 'ਚ ਕਾਫੀ ਕਮੀ ਆ ਗਈ ਹੈ ਤੇ ਅੱਗੋਂ ਆਏਗੀ, ਹੋਰ ਆਏਗੀ ਅਜੇ।
ਪੰਜਾਬ ਦੇ ਲਾਅ ਐਂਡ ਆਰਡਰ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਗੈਂਗਵਾਰਸ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਵਪਾਰੀ ਵੀ ਪਰੇਸ਼ਾਨ ਨੇ ਤੇ ਆਮ ਜਨਤਾ ਵੀ।
ਦੇਖੋ, ਇਹਦੇ ਵਿੱਚ ਨਾ ਜਿੱਥੇ ਸਰਕਾਰਾਂ ਦੀ ਵੀ ਗਲਤੀ ਹੁੰਦੀ ਹੈ ਕਈ ਵਾਰੀ, ਮੈਂ ਤੁਹਾਨੂੰ ਪਹਿਲੇ ਕਿਹਾ ਤਾਣਾ ਬਾਣਾ ਜੋ ਉਲਝਿਆ ਹੋਵੇ, ਇਹ ਸਾਰਾ ਜਿਹੜਾ ਨਸ਼ੇ ਦੇ ਖੇਲ ਨੇ ਸਾਰਾ ਕੰਮ ਖਰਾਬ ਕੀਤਾ। ਨਸ਼ਾ ਤੇ ਗੈਂਗਵਾਰ, ਨਸ਼ਾ ਤੇ ਕ੍ਰਾਈਮ, ਇਹ ਦੋਨੋਂ ਭੈਣ ਭਰਾ ਨੇ, ਇਹ ਪੈਰਲਲ ਚੱਲਦੇ ਆ। ਇਹ ਇੱਕ ਹੁਣ ਜਿਹੜਾ ਤੁਸੀਂ ਆਮ ਸੁਣਦੇ ਪਏ ਹੋ ਬਈ, ਕਿਉਂਕਿ ਜਿਹੜੇ ਨਸ਼ੇ ਦੇ ਸਮਗਲਰ ਹੈਗੇ ਨੇ ਜਾਂ ਜਿਹੜੇ ਗੈਂਗਵਾਰ ਕਰਨ ਵਾਲੇ ਵੱਡੇ ਵੱਡੇ ਗੈਂਗਸਟਰਸ ਹੈਗੇ ਨੇ, ਬੇਸਿਕਲੀ ਤਾਂ ਉਹੀ ਨਸ਼ੇ ਨੂੰ ਸਪੋਰਟ ਉਹੀ ਕਰਦੇ ਨੇ। ਉਹਨਾਂ ਨੂੰ ਸਾਡੇ ਸਮਾਜ 'ਚ ਬੜੀ ਵੱਡੀ ਕਮਜ਼ੋਰੀ ਹੈ, ਉਹਨਾਂ ਦੇ ਖਿਲਾਫ ਕੋਈ ਗਵਾਹੀ ਨਹੀਂ ਦਿੰਦਾ। ਅੱਛਾ, ਜੇ ਗਵਾਹੀ ਨਹੀਂ ਦਿੰਦਾ ਤਾਂ ਉਹ ਕੋਰਟ 'ਚੋਂ ਬਰੀ ਹੋ ਜਾਂਦੇ ਨੇ।
ਉਹਦਾ ਦੂਜਾ ਤਰੀਕਾ ਵੀ ਉਹਨਾਂ ਨੂੰ ਜਿਸ ਤਰ੍ਹਾਂ ਯੋਗੀ ਸਾਹਿਬ ਕਰ ਰਹੇ ਨੇ ਉੱਥੇ, ਉਹ ਉਹ ਕੀਤਾ ਜਾਵੇ ਤਾਂ ਫਿਰ ਜਿਹੜੀਆਂ ਜਿਹੜੀਆਂ
ਨਹੀਂ, ਇਹ ਗੱਲ ਤਾਂ ਮੰਨਣ ਲਈ ਕਿ ਯੂਪੀ ਦਾ ਜਿਹੜਾ ਗ੍ਰਾਫ ਸੀਗਾ ਕ੍ਰਾਈਮ ਦਾ, ਉਹ ਡਾਊਨ ਹੋ ਗਿਆ, ਆਪਣਾ ਵੱਧਦਾ ਜਾ ਰਿਹਾ।
ਹਾਂ, ਇਹ ਮੈਂ ਮੈਂ ਇਹ ਗੱਲ ਮਹਿਸੂਸ ਕਰਦਾ ਵੀ ਮੈਨੂੰ ਲੱਗਦਾ ਹੈ ਵੀ ਜਿੱਦਾਂ ਯੂਪੀ ਦੇ ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਪੰਜਾਬ 'ਚ ਆ ਗਏ ਨੇ, ਤੇ ਵੈਸੇ ਹੁਣ ਪੰਜਾਬ ਦੇ ਵਿੱਚ ਗੈਂਗਸਟਰਸ ਨੂੰ ਨੱਥ ਪਾਉਣ ਦੀ ਰੋਜ਼ ਖਬਰਾਂ ਆਉਂਦੀਆਂ ਨੇ, ਕਿਧਰੇ ਐਨਕਾਊਂਟਰ ਹੋਇਆ, ਕਿਧਰੇ ਉਹਦੀ ਲੱਤ 'ਚ ਗੋਲੀ ਲੱਗੀ ਜਾਂ ਕੁਛ ਇਸ ਤਰ੍ਹਾਂ ਹੋਇਆ। ਇਹ ਜਿਹੜੀਆਂ ਖਬਰਾਂ ਆਉਂਦੀਆਂ ਨਾ, ਉਦੋਂ ਸੁਖਾਵੀਆਂ ਖਬਰਾਂ ਲੱਗਦੀਆਂ ਨੇ ਵੀ ਸ਼ੁਕਰ ਹੈ ਇਸ ਪਾਸੇ ਥੋੜ੍ਹਾ ਕੰਮ ਹੋਣਾ ਸ਼ੁਰੂ ਹੋਇਆ। ਮੈਨੂੰ ਯਕੀਨ ਹੈ ਨਸ਼ਾ ਤੇ ਗੈਂਗ ਵਾਰ, ਨਸ਼ਾ ਤੇ ਕ੍ਰਾਈਮ, ਇਹ ਪੈਰਲਲ ਦੋਨੋਂ ਚੱਲਦੇ ਨੇ। ਜੇ ਨਸ਼ਾ ਖਤਮ ਹੋਏਗਾ ਤੇ ਗੈਂਗ ਵਾਰ ਵੀ ਖਤਮ ਹੋਏਗੀ, ਇਹ ਕ੍ਰਾਈਮ ਵੀ ਖਤਮ ਹੋਏਗਾ। ਇਹਦੇ ਗੈਂਗਸ ਉਹੀ ਤਾਂ ਬੰਦੇ ਨੇ ਜਿਹੜੇ ਨਸ਼ਾ ਵੇਚਦੇ ਨੇ ਤੇ ਜਿਹੜੇ ਕ੍ਰਾਈਮ ਕਰਦੇ ਨੇ, ਇਹ ਦੋਨੋਂ ਪੈਰਲਲ ਹੀ ਖਤਮ ਹੋਣੇ ਨੇ, ਪੈਰਲਲ ਹੀ ਖਤਮ ਹੋਣੇ।
ਯਾਨੀ ਗੱਲ ਕਰੀਏ ਕਿ ਪੰਜਾਬ ਸਰਕਾਰ, ਸੀਐਮ ਮਾਨ ਸਾਹਿਬ ਨੂੰ ਵੀ ਜੋਗੀ ਵਰਗਾ ਰੂਪ ਲੈਣਾ ਚਾਹੀਦਾ, ਉਹਨਾਂ ਵਾਲੇ ਕਾਨੂੰਨ ਨੂੰ ਕਾਬੂ।
ਦੇਖੋ, ਮੈਂ ਪਿਛਲੇ ਕੁਝ ਦਿਨਾਂ ਤੋਂ ਮਹਿਸੂਸ ਕਰਦਾ ਪਿਆ ਉਹ ਥੋੜ੍ਹਾ ਬਹੁਤਾ ਉਸ ਪੈਟਰਨ ਤੇ ਪੰਜਾਬ 'ਚ ਕੰਮ ਹੋਣਾ ਸ਼ੁਰੂ ਹੋਇਆ, ਪਰ ਫਿਰ ਉਹੀ ਗੱਲ, ਜਦੋਂ ਕਈ ਵਾਰੀ ਫਿਰ ਤੁਹਾਡਾ ਮੀਡੀਆ ਵਾਲੇ ਭਰਾ ਵੀ ਫਿਰ ਉਹਦੇ ਤੇ ਇਤਰਾਜ਼ ਕਰਨ ਲੱਗ ਪੈਂਦੇ ਨੇ, ਫਿਰ ਜਿਹੜੀਆਂ ਹਿਊਮਨ ਰਾਈਟਸ ਵਾਲੀਆਂ ਆਰਗੇਨਾਈਜੇਸ਼ਨਸ ਵੀ ਨੇ ਉਹ ਵੀ ਖੜੀਆਂ ਹੁੰਦੀਆਂ ਨੇ। ਪਰ ਮੈਂ ਇਹ ਸੋਚਦਾ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਆਰਗੇਨਾਈਜੇਸ਼ਨਸ ਨੇ ਇਹਨਾਂ ਨੂੰ ਇਹ ਸਟੱਡੀ ਕਰਨਾ ਚਾਹੀਦਾ ਵੀ ਜਿਹੜੇ ਬਹੁਤ ਮਤਲਬ ਕ੍ਰਿਮੀਨਲਸ ਨੇ, ਵੱਡੇ ਕ੍ਰਿਮੀਨਲਸ ਨੇ, ਗੈਂਗਸਟਰਸ ਨੇ, ਉਹਨਾਂ ਦੇ ਹੱਕ ਵਿੱਚ ਕਦੀ ਬੋਲਣਾ ਨਹੀਂ ਚਾਹੀਦਾ।
ਸ਼ਹਿਰ ਦੇ ਤੁਸੀਂ ਵੱਡੇ ਲੀਡਰ ਹੋ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੇ ਵਿੱਚ, ਆਪਣੇ ਸ਼ਹਿਰ ਦੀ ਸਫਾਈ ਵਿਵਸਥਾ ਤੇ ਬਾਕੀ ਮੁੱਦਿਆਂ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕੋਈ ਐਡਾ ਵੱਡਾ ਲੀਡਰ ਨਹੀਂ ਹੈਗਾ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ 'ਚ ਮੈਂ ਸਟੇਟਸ ਰਿਹਾ ਮੇਰਾ, ਅਜੇ ਮੈਂ ਇਸ ਪਾਰਟੀ 'ਚ ਨਵਾਂ ਬੰਦਾ ਤੇ ਅਜੇ ਮੇਰੇ ਕੋਲ ਕੋਈ ਅਹੁਦਾ ਵੀ ਨਹੀਂ ਹੈਗਾ। ਤੇ ਠੀਕ ਹੈ, ਮੈਂ ਕਿਉਂਕਿ ਮੈਂ ਪੁਰਾਣਾ ਸ਼ਹਿਰ ਦੇ ਵਿੱਚ ਰਹਿੰਦਾ ਵਾਂ। ਦੇਖੋ, ਜਿਹੜੀ ਤੁਸੀਂ ਕਹਿ ਰਹੇ ਹੋ ਹੁਣ ਠੀਕ ਹੈ ਬਰਸਾਤ ਦਾ ਮੌਸਮ ਹੈ, ਪਰ ਫਿਰ ਵੀ ਮੈਂ ਮਹਿਸੂਸ ਕੀਤਾ ਜਦੋਂ ਕਾਰਪੋਰੇਸ਼ਨ ਇਲੈਕਸ਼ਨ ਹੋਈ ਆ ਉਸ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀਆਂ ਸੜਕਾਂ ਦੇ ਵਿੱਚ ਵੀ ਚੇਂਜ ਆਈ ਆ। ਪਰ ਸਾਡੀ ਇੱਥੇ ਬਦਕਿਸਮਤੀ ਇਹ ਆ ਕਿ ਸਾਡੇ ਜਿਹੜੇ ਕੰਮ ਹੁੰਦੇ ਨੇ ਉਹਨਾਂ ਦੀ ਕੁਆਲਿਟੀ ਉਨੀ ਵਧੀਆ ਨਹੀਂ ਹੁੰਦੀ ਜਿੰਨੀ ਹੋਣੀ ਚਾਹੀਦੀ ਆ। ਜਦੋਂ ਇੱਕ ਮੀਂਹ ਪੈਂਦਾ ਉਦੋਂ ਕਾਫੀ ਸੜਕਾਂ ਦਾ ਨੁਕਸਾਨ ਹੁੰਦਾ। ਇਹਦੇ ਵਿੱਚ ਮੈਂ ਤਾਂ ਸੀਨੀਅਰ ਲੀਡਰਸ਼ਿਪ ਨੂੰ ਇਹ ਬੇਨਤੀ ਕਰਾਂਗਾ ਵੀ ਜਿੱਥੇ ਉਹ ਨਸ਼ੇ ਦੇ ਖਿਲਾਫ ਯੁੱਧ ਲੜ ਰਹੇ ਨਾ, ਉੱਥੇ ਜਿਹੜੀ ਕੁਆਲਿਟੀ ਜਿਹੜੀ ਹੈ ਸੜਕਾਂ ਦੀ ਕੁਆਲਿਟੀ ਤੇ ਜਿਹੜੇ ਹੋਰ ਕੰਮਾਂ ਦੀ ਕੁਆਲਿਟੀ ਆ ਉਹਦੇ ਖਿਲਾਫ ਵੀ ਇੱਕ
ਨਹੀਂ, ਕੰਮਾਂ ਦੀ ਗੱਲ ਤਾਂ ਆਪਾਂ ਕਰਦੇ ਪਏ, ਸ਼ਹਿਰ 'ਚ ਕੂੜੇ ਦੇ ਢੇਰ ਲੱਗੇ ਹੋਏ ਜਗ੍ਹਾ ਜਗ੍ਹਾ ਤੇ, ਲਿਫਟਿੰਗ ਨਹੀਂ ਹੋ ਰਹੀ, ਲੋਕ ਪਰੇਸ਼ਾਨ।
ਨਹੀਂ, ਦੇਖੋ ਤੁਸੀਂ ਅੱਜ ਤੋਂ ਜੇ ਆਪਾਂ ਛੇ ਮਹੀਨੇ ਪਿੱਛੇ ਚੱਲ ਜਾਈਏ, ਮੈਂ ਪਿੱਛੇ ਇੱਕ ਦਿਨ ਰਿਪੋਰਟ ਪੜ੍ਹ ਰਿਹਾ ਸੀ, ਇੱਕ ਸੌ ਅੱਸੀ ਥਾਵਾਂ ਤੇ ਕੂੜਾ ਜਿਹੜੇ ਸੁੱਟਿਆ ਜਾਂਦਾ ਸੀ ਤੇ ਉੱਥੋਂ ਫਿਰ ਲਿਫਟ ਹੁੰਦਾ ਸੀ। ਉਹ ਇੱਕ ਸੌ ਅੱਸੀ ਦੀ ਗਿਣਤੀ ਘੱਟ ਕੇ ਪੰਤਾਲੀ ਤੋਂ ਪੰਜਾਹ ਰਹਿ ਗਈ ਆ। ਮੈਂ ਆਪ ਆਪਣੇ ਦੇਖੇ ਨੇ ਨੇੜੇ ਤੇੜੇ ਵੀ ਵੀ ਅੱਗੇ ਨਾਲੋਂ ਗਾਰਬੇਜ ਜਿਹੜੇ ਡੰਪ ਸੀਗੇ ਉਹ ਘਟੇ ਨੇ। ਮੈਂ ਨਹੀਂ ਕਹਿੰਦਾ ਖਤਮ ਹੋ ਗਏ ਨੇ, ਪਰ ਉਹਦੇ ਵਿੱਚ ਜਿੱਥੇ ਥੋੜੀ ਬਹੁਤੀ ਕਮੀ ਹੈ ਵਾ, ਉੱਥੇ ਸਾਡਾ ਵੀ ਕਸੂਰ ਆ, ਸਾਡਾ ਪਬਲਿਕ ਦਾ ਵੀ ਕਸੂਰ ਆ।
ਬਿਲਕੁਲ
ਅਸੀਂ ਆਪਣੇ ਘਰ ਦੀ ਬਾਉਂਡਰੀ ਦੇ ਅੰਦਰ ਤੱਕ ਤਾਂ ਅਸੀਂ ਆਪਣੀ ਸਫਾਈ ਰੱਖਦੇ ਹਾਂ, ਪਰ ਅਸੀਂ ਜਦੋਂ ਫਿਰ ਲਿਫਾਫਾ ਸੁੱਟਣਾ ਹੁੰਦਾ ਤਾਂ ਕੰਧ ਤੋਂ ਪਰੇ ਦੇ ਉੱਪਰੋਂ ਬਾਹਰ ਸੁੱਟ ਦਿੰਦੇ ਹਾਂ।
ਬਿਲਕੁਲ ਸਹੀ ਗੱਲ ਹੈ, ਇੱਦਾਂ ਹੀ ਕਰਨਾ।
ਜਿੰਨੀ ਦੇਰ ਤੱਕ ਹਰ ਇਨਸਾਨ ਇਹ ਰਿਸਪੌਂਸਿਬਿਲਟੀ ਨਹੀਂ ਲੈਂਦਾ, ਉਨੀ ਦੇਰ ਤੱਕ ਕੋਈ ਸਰਕਾਰ ਇਸ ਕੰਮ ਦੇ ਵਿੱਚ ਪੂਰਾ ਕਾਮਯਾਬ ਨਹੀਂ ਹੋ ਸਕਦੀ। ਠੀਕ ਹੈ, ਉਹਦੇ 'ਚ ਕਾਫੀ ਸਰਕਾਰ ਦਾ ਦੀ ਮਿਹਨਤ ਨਾਲ ਹੋ ਜਾਂਦਾ ਵਾ, ਪਰ ਜੇ ਹੰਡਰਡ ਪਰਸੈਂਟ ਅਸੀਂ ਚਾਹੁੰਦੇ ਹਾਂ ਨਾ, ਤੇ ਸਾਨੂੰ ਫਿਰ ਹਰ ਬੰਦੇ ਨੂੰ, ਹਰ ਇਨਸਾਨ ਨੂੰ ਆਪਣੇ ਸ਼ਹਿਰ ਨੂੰ ਇਹ ਸੋਚ ਕੇ ਮੇਰਾ ਸ਼ਹਿਰ ਆ, ਮੈਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਦੇਖੋ, ਅਜੇ ਤੱਕ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ, ਅੱਸੀ ਤੋਂ ਨੱਬੇ ਪਰਸੈਂਟ ਘਰਾਂ ਦੇ ਵਿੱਚੋਂ ਜਿਹੜਾ ਕੂੜਾ, ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਨਹੀਂ ਆਉਂਦਾ ਬਾਹਰ। ਅਜੇ ਤੱਕ ਸਾਡੇ ਲੋਕਾਂ ਨੇ ਸਰਕਾਰ ਦੀ ਇੰਨੀ ਵਾਰੀ ਮਿੰਨਤਾਂ ਕਰਨ ਦੇ ਬਾਵਜੂਦ, ਬੇਨਤੀ ਕਰਨ ਦੇ ਬਾਵਜੂਦ, ਜਾਂ ਕਈ ਇਸ਼ਤਿਹਾਰ ਵੀ ਆਏ ਅਖਬਾਰਾਂ 'ਚ, ਸਰਕਾਰ ਨੇ ਆਪਣੇ ਨੁਮਾਇੰਦੇ ਵੀ ਭੇਜੇ ਲੋਕਾਂ ਦੀਆਂ ਗਲੀਆਂ 'ਚ, ਪਰ ਅਜੇ ਤੱਕ ਲੋਕਾਂ ਨੇ ਸੁੱਕਾ ਕੂੜਾ, ਗਿੱਲਾ ਕੂੜਾ ਵੱਖਰਾ ਵੱਖਰਾ ਨਹੀਂ ਕਰਨਾ ਸ਼ੁਰੂ ਕੀਤਾ। ਦੇਖੋ, ਜਿੰਨੀ ਦੇਰ ਤੱਕ ਅਸੀਂ ਇਸ ਮਾਮਲੇ ਦੇ ਵਿੱਚ ਕੌਨਸ਼ੀਅਸ ਨਹੀਂ ਹੁੰਦੇ, ਕਿਉਂਕਿ ਅਸੀਂ ਕੰਪੈਰੀਜ਼ਨ ਕਰਦੇ ਹਾਂ ਫੋਰਨ ਕੰਟਰੀਜ਼ ਦੇ ਨਾਲ। ਫੋਰਨ ਕੰਟਰੀ ਦੇ ਵਿੱਚ ਤੁਸੀਂ ਕਿਸੇ ਵੀ ਡਿਵੈਲਪ ਕੰਟਰੀ ਦੇ ਵਿੱਚ ਚੱਲ ਜਾਓ, ਉੱਥੇ ਤਿੰਨ ਤਰ੍ਹਾਂ ਦੇ ਕੂੜੇ ਦੇ ਬਿਨ ਪਏ ਹੁੰਦੇ ਨੇ। ਸੁੱਕਾ ਕੂੜਾ ਅਲੱਗ ਹੁੰਦਾ, ਗਿੱਲਾ ਕੂੜਾ ਅਲੱਗ ਹੁੰਦਾ ਤੇ ਇੱਕ ਜਿਹੜਾ ਰੀਯੂਜ਼ੇਬਲ ਜਿਹੜਾ ਮਟੀਰੀਅਲ ਹੁੰਦਾ ਉਹ ਅਲੱਗ ਹੁੰਦਾ। ਜਿੰਨੀ ਦੇਰ ਤੱਕ ਅਸੀਂ ਲੋਕ, ਮੈਂ ਆਪਣੇ ਤੋਂ ਸ਼ੁਰੂ ਕਰਦਾ ਗੱਲ, ਹਰ ਇਨਸਾਨ ਦਾ ਫਰਜ਼ ਬਣਦਾ ਅਸੀਂ ਇਹਦੇ ਬਾਰੇ ਅਵੇਅਰ ਹੋਈਏ, ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਅਸੀਂ ਤਾਂ ਹੀ ਕਰ ਸਕਦੇ ਹਾਂ। ਸਰਕਾਰ ਦਾ ਯੋਗਦਾਨ ਜਿਹੜਾ ਸੱਤਰ ਪਰਸੈਂਟ ਹੈ, ਤੀਹ ਪਰਸੈਂਟ ਯੋਗਦਾਨ ਜਿਹੜਾ ਲੋਕਾਂ ਦਾ, ਜੇ ਅਸੀਂ ਨਹੀਂ ਕਰਾਂਗੇ। ਵੈਸੇ ਮੈਂ ਆਪਣਾ ਤੇ ਆਪਣੇ ਸਾਥੀਆਂ ਦਾ, ਲੋਕਾਂ ਦਾ ਪਹਿਲਾਂ ਪੱਖ ਜ਼ਿਆਦਾ ਲੈ ਗਿਆ, ਵੈਸੇ ਇਹਨੂੰ ਤੀਹ ਸੱਤਰ ਜਾਂ ਸੱਤਰ ਤੀਹ ਕਰਨਾ ਚਾਹੀਦਾ ਵਾ।
ਨਹੀਂ ਚਾਹੀਦਾ ਵੀ ਹੈ ਤਾਂ।
ਹਾਂ,
ਗੱਲ ਕਰੀਏ ਸੀਵਰੇਜ, ਬਰਸਾਤਾਂ ਤੋਂ ਬਾਅਦ ਪਾਣੀ ਜਿਹੜਾ ਲਗਾਤਾਰ ਕਿੰਨੇ ਕਿੰਨੇ ਦਿਨ ਸੜਕ ਤੇ ਖੜਿਆ ਰਹਿੰਦਾ ਸੀ। ਕਈ ਵਾਰ ਤਾਂ ਇੱਦਾਂ ਲੱਗਦਾ ਕਿ ਤਾਂ ਸੁਖਬੀਰ ਬਾਦਲ ਉਹਨਾਂ ਨੇ ਕਿਹਾ ਸੀ ਪਾਣੀ ਵਾਲੀਆਂ ਬੱਸਾਂ ਆਪਾਂ ਚਲਾਉਣੀਆਂ, ਉੱਥੇ ਨਾ ਮੰਗਾ ਲਈਏ। ਦੋਨੇ ਦੋਨੇ ਪਾਰਟੀਆਂ ਤੁਹਾਡੀਆਂ ਹੀ ਰਹੀਆਂ।
ਦੇਖੋ, ਇਸ ਮਾਮਲੇ ਤੇ ਨਾ ਸਾਡੇ ਕੁਛ ਕਾਰਪੋਰੇਸ਼ਨ ਦੇ ਅਫਸਰ ਮੈਂ ਦੋਸ਼ੀ ਗਿਣਦਾ ਹਾਂ, ਕਿਉਂਕਿ ਜੇ ਅਸੀਂ ਪੁਰਾਣੀ ਹਿਸਟਰੀ ਕੱਢੀਏ, ਕਿਸੇ ਵੀ ਸਰਕਾਰ ਵੇਲੇ ਦੀ ਕੱਢ ਲਓ, ਮੈਂ ਇਸ ਸਰਕਾਰ ਦੀ ਆਪਾਂ ਗਲਤੀ ਨਾ ਮੜੀਏ, ਇਹ ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ ਆ, ਜਿਹੜਾ ਸੀਵਰੇਜ ਸਿਸਟਮ ਹੈ ਨਾ, ਇਹ ਟੇਲ ਤੋਂ ਸ਼ੁਰੂ ਹੁੰਦਾ
ਸਹੀ।
ਵੀ ਕਿੱਥੇ ਪਾਣੀ ਜਾ ਕੇ ਡਿੱਗਣਾ। ਪਰ ਸਾਡੇ ਸ਼ਹਿਰ ਦਾ ਤਾਂ ਇਹ ਤਾਂ ਡਿਸਾਈਡ ਹੀ ਹੋਣਾ ਪਾਣੀ ਡਿੱਗਣਾ ਕਿੱਥੇ ਜਾ ਕੇ।
ਉਹੀ ਗੱਲਾਂ ਕਰਦੇ ਆ ਜੀ, ਪਾਣੀ ਉੱਥੋਂ ਲਿਆਵਾਂਗੇ, ਭੇਜਣਾ ਵੀ ਹੁੰਦਾ ਕਿਤੇ।
ਮੈਂ ਮੈਂ ਤੁਹਾਨੂੰ ਉਹੀ ਦੱਸਦਾ ਨਾ, ਅਸੀਂ ਜਦੋਂ ਅਜੇ ਤੱਕ ਸਾਡੇ ਲੈਵਲਸ ਹੀ ਨਹੀਂ ਫਿਕਸ ਹੋਏ ਸ਼ਹਿਰ ਦੇ। ਦੇਖੋ, ਇਹਦੇ ਵਿੱਚ ਮੈਂ ਇਹ ਐਡਮਿਟ ਕਰਦਾ ਵੀ ਕਾਰਪੋਰੇਸ਼ਨ ਦੇ ਅਫਸਰਾਂ ਦਾ, ਇਹਨੂੰ ਅਸੀਂ ਅੱਜ ਇਸ ਸਰਕਾਰ ਨੂੰ ਦੋਸ਼ੀ ਨਹੀਂ ਕਹਿ ਸਕਦੇ।
ਜੀ।
ਇਸ ਕੰਮ ਲਈ ਪੁਰਾਣੀਆਂ ਸਰਕਾਰਾਂ ਵੀ ਇਸ ਤੋਂ ਵੱਧ ਦੋਸ਼ੀ ਨੇ, ਕਿਉਂਕਿ ਜਦੋਂ ਸੀਵਰੇਜ ਸਿਸਟਮ ਅਸੀਂ ਕੈਲਕੂਲੇਟ ਹੀ ਨਹੀਂ ਕੀਤਾ। ਅਸੀਂ ਸੀਵਰੇਜ ਪਾਉਂਦੇ ਅੱਠ ਇੰਚ ਦਾ ਪਾਈਪ ਪਾਉਂਦੇ ਆ, ਰਿਕੁਆਇਰਮੈਂਟ ਤੇ ਵੀਹ ਇੰਚ ਦੇ ਪਾਈਪ ਦੀ ਆ।
ਜੀ ਬਿਲਕੁਲ। ਉਹੀ ਕਿੰਨੇ ਸਾਲਾਂ ਦੇ ਪਏ ਆ।
ਤੇ ਅੱਛਾ, ਕਿੰਨੇ ਕਿੰਨੇ ਸਾਲਾਂ ਤੋਂ ਉੱਦਾਂ ਪਏ ਨੇ। ਫਿਰ ਮੈਂ ਆਪਣੀ ਪਰਸਨਲ ਸੋਚ ਦੀ ਗੱਲ ਕਰਨ ਲੱਗਾ। ਸੀਵਰੇਜ ਦਾ ਸਾਡੇ ਸ਼ਹਿਰ ਦੇ ਵਿੱਚ ਮੈਂ ਦੇਖਿਆ, ਕਾਰਪੋਰੇਸ਼ਨ ਦੀ ਮੈਂ ਗੱਲ ਕਰ ਰਿਹਾ, ਅਸੀਂ ਜੇ ਆਪਾਂ ਤੀਹ ਸਾਲ, ਪੈਂਤੀ ਸਾਲ, ਚਾਲੀ ਸਾਲ ਪਿੱਛੇ ਦੇ ਚੱਲ ਜਾਈਏ, ਅਸੀਂ ਸ਼ਹਿਰ ਦੇ ਵਿੱਚ ਇਦਾਂ ਦੀਆਂ ਸੜਕਾਂ ਦੇਖੀਆਂ ਅੱਜ ਜਿਹੜੀਆਂ ਪੰਜ ਪੰਜ ਫੁੱਟ ਉੱਚੀਆਂ ਹੋ ਗਈਆਂ ਨੇ।
ਸਹੀ।
ਪੁਰਾਣਾ ਸੀਵਰੇਜ ਥੱਲੇ ਦੱਬ ਦਿੱਤਾ, ਨਵਾਂ ਸੀਵਰੇਜ ਉੱਪਰ ਪਾ ਦਿੱਤਾ। ਅਸੀਂ ਕਿਉਂ ਇਹ ਕਰ ਰਹੇ ਹਾਂ?
ਕਰਪਸ਼ਨ ਵੀ ਹੁੰਦੀ ਹੈ ਜੀ।
ਅਸੀਂ ਕਿਉਂ ਕਰ ਰਹੇ ਹਾਂ? ਸਾਨੂੰ ਉਸੇ ਲੈਵਲ ਨੂੰ ਮੇਨਟੇਨ ਕਰਨਾ ਚਾਹੀਦਾ, ਆਪਣੇ ਸੀਵਰੇਜ ਸਿਸਟਮ ਨੂੰ ਚੰਗਾ ਕਰਕੇ ਸੜਕ ਦਾ ਲੈਵਲ ਉੱਚਾ ਨਹੀਂ ਕਰਨਾ ਚਾਹੀਦਾ। ਦੇਖੋ, ਸਾਡੇ ਇੱਥੇ ਨਾ ਇੱਕ ਬੜੀ ਲੋਕਾਂ ਦੀ ਮੈਂ ਸ਼ਰਾਫਤ ਕਹਿ ਲਾਂ, ਲੋਕਾਂ ਦੀ ਘੱਟ ਅਵੇਅਰਨੈਸ ਕਹਿ ਲਵਾਂ, ਲੋਕ ਨਕਸ਼ਾ ਪਾਸ ਕਰਵਾ ਕੇ ਘਰ ਬਣਾਉਂਦੇ ਨੇ। ਸੜਕ ਦਾ ਲੈਵਲ ਹੁੰਦਾ ਇੱਕ ਫਿਕਸ ਲੈਵਲ ਹੁੰਦਾ। ਨਕਸ਼ਾ ਪਾਸ ਹੋਇਆ ਘਰ ਦੇ ਬਾਹਰ ਸੜਕ ਤਿੰਨ ਫੁੱਟ ਉੱਚੀ ਹੋ ਜਾਂਦੀ ਵੀਹ ਸਾਲਾਂ 'ਚ।
ਬਿਲਕੁਲ ਇੱਦਾਂ ਹੀ ਹੁੰਦਾ ਕਾਫੀ ਮਕਾਨ।
ਉਸ ਘਰ ਦੇ ਮਾਲਕ ਨੂੰ ਚਾਹੀਦਾ ਸੀ ਵੀ ਉਹ ਕੌਸ਼ੀਅਸ ਹੋ ਕੇ ਚਿੱਠੀ ਪੱਤਰ ਰਾਹੀਂ ਚਾਹੇ ਅਦਾਲਤ ਰਾਹੀਂ ਇਸ ਗੱਲ ਦੀ ਸਖਤੀ ਨਾਲ ਪਾਲਣਾ ਕਰਦਾ ਵੀ ਸੜਕ ਉੱਚੀ ਨਹੀਂ ਹੋਣੀ ਚਾਹੀਦੀ। ਇੱਥੇ ਸਾਡੇ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ, ਉਹੀ ਰੀਤ ਚੱਲੀ ਆ ਰਹੀ ਹੈ ਵੀ ਸੜਕ ਜਿੱਥੇ ਪਾਣੀ ਆ ਇਕੱਠਾ ਹੋ ਗਿਆ ਉੱਥੇ ਹੋਰ ਛੇ ਇੰਚ ਉੱਚੀ ਕਰ ਦਿਓ, ਸੜਕ ਉੱਚੀ ਬਣਾ ਦਿਓ, ਤੇ ਉਹ ਇੱਥੋਂ ਪਾਣੀ ਹਟਦਾ ਦੂਜੀ ਜਗ੍ਹਾ ਚੱਲ ਜਾਂਦਾ ਜਿੱਥੇ ਨੀਵੀਂ ਹੁੰਦੀ ਆ।
ਜਿਹੜਾ ਕਾਨੂੰਨ ਹੀ ਹੈ ਨਹੀਂ ਕੋਈ ਇਸ ਤਰ੍ਹਾਂ ਦਾ ਜਾਂ
ਤੇ ਉਹਦਾ ਕੋਈ ਮੇਰੇ ਹਿਸਾਬ ਨਾਲ ਇਸ ਮਾਮਲੇ ਦੇ ਵਿੱਚ
ਗੱਲ ਕਰੀਏ ਕਰਪਸ਼ਨ ਦੀ, ਜਲੰਧਰ ਤੋਂ ਸੈਂਟਰਲ ਤੋਂ ਵਿਧਾਇਕ ਤੁਹਾਨੂੰ ਵੀ ਪਤਾ ਹੀ ਆ ਰਮਨ ਅਰੋੜਾ, ਕਿ ਉਹਨਾਂ ਪਰ ਚਾਰਜ ਲੱਗੇ ਆ, ਜੇਲ੍ਹ ਵੀ ਗਏ ਆ, ਉਹਨਾਂ ਬਾਰੇ ਕਹਿਣਾ ਚਾਹੁੰਦੇ ਆਪਾਂ?
ਦੇਖੋ, ਬਹੁਤ ਮਾੜੀ ਗੱਲ ਆ ਕਿਸੇ ਇਨਸਾਨ ਨੂੰ ਜਦੋਂ ਲੋਕਾਂ ਨੇ ਇੰਨੇ ਚਾਵਾਂ ਨਾਲ ਜਿਤਾਇਆ ਹੋਵੇ, ਫਿਰ ਉਸ ਪਾਰਟੀ ਦੇ ਵਿੱਚ ਉਹ ਆ ਕੇ ਐਮਐਲਏ ਬਣਿਆ ਹੋਵੇ, ਜਿਹੜੀ ਪਾਰਟੀ ਉਹਨੇ ਜੁਆਇਨ ਕੀਤੀ ਉਸ ਦਾ ਮੁੱਖ ਮੰਤਵ ਹੀ ਇਹ ਸੀ ਵੀ ਉਹਨਾਂ ਦੇ ਵਾਰ ਅਗੇਂਸਟ ਕਰਪਸ਼ਨ ਉਹਨਾਂ ਨੇ ਸ਼ੁਰੂ ਕਰਕੇ ਪਾਰਟੀ ਬਣੀ ਸੀ, ਉਸ ਪਾਰਟੀ 'ਚੋਂ ਆਇਆ, ਉਹਨੂੰ ਘੱਟੋ ਘੱਟ ਇਸ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਚੱਲਣਾ ਚਾਹੀਦਾ ਸੀ। ਇਹੋ ਜਿਹੇ ਬੰਦੇ ਜਿਹੜੇ ਹੁੰਦੇ ਨੇ ਨਾ, ਉਹ ਪਾਰਟੀਆਂ ਨੂੰ ਬਦਨਾਮ ਕਰਦੇ ਨੇ। ਪਾਰਟੀ ਦੇਖੋ, ਪਾਰਟੀ ਤਾਂ ਲੋਕਾਂ ਨਾਲ ਹੀ ਹੁੰਦੀ ਆ। ਪਾਰਟੀ ਕੌਣ ਹੈ? ਪਾਰਟੀ ਕੋਈ ਕੰਧਾਂ ਤਾਂ ਹੁੰਦੀਆਂ ਨਹੀਂ ਆ। ਪਾਰਟੀ ਦੇ ਵਿੱਚ ਲੋਕ ਨੇ ਜਿਹੜੇ, ਜੇ ਉਹ ਲੋਕ ਅੱਛੀ ਆਈਡੀਓਲੋਜੀ ਤੇ ਕੰਮ ਕਰਨਗੇ ਤੇ ਪਾਰਟੀ ਦੀ ਬੱਲੇ ਬੱਲੇ ਹੋਏਗੀ। ਹੁਣ ਜਦੋਂ ਇਹੋ ਜਿਹੇ ਜਿਹੜੇ ਕਰਪਟ ਐਮਐਲਏ ਬਣ ਗਏ, ਉਹਨਾਂ ਨੇ ਫਿਰ ਅੱਜ ਸਾਰੇ ਸਾਰੇ ਜੱਗ ਨੂੰ ਪਤਾ ਕਿ ਉਹਨਾਂ ਨੇ ਕੀ ਕੀਤਾ ਤੇ ਅੱਜ ਭੁਗਤ ਵੀ ਰਹੇ ਨੇ। ਤੇ ਮੈਂ ਕਹਿੰਦਾ ਬਹੁਤ ਅੱਛੀ ਗੱਲ ਆ, ਇਹੋ ਜਿਹੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਸਰਕਾਰ ਨੇ ਜੋ ਕੀਤਾ ਵਧੀਆ ਕੀਤਾ। ਭਗਵੰਤ ਮਾਨ ਸਰਕਾਰ ਨੇ ਜਿਹੜੀ ਆ ਕਰਪਸ਼ਨ ਦੇ ਉੱਪਰ ਮੁਹਿੰਮ ਚਲਾਈ ਹੋਈ ਆ, ਕਈ ਜਿਹੜੇ ਆਪਣੇ ਪੋਲਿਟ
ਦੇਖੋ, ਇੱਕ ਇੱਕ ਗੱਲ ਨਾ ਮੈਂ ਇਸ ਸਰਕਾਰ ਦੀ ਸਿਫਤ ਕਰਦਾ, ਅੱਜ ਤੱਕ ਮੈਂ ਬਹੁਤ ਲੰਬਾ ਸਮਾਂ ਹੋ ਗਿਆ ਮੈਂ ਪੋਲਿਟਿਕਸ ਦੇ ਵਿੱਚ, ਚਾਹੇ ਸਾਡੇ ਇੱਥੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਚਾਹੇ ਸਰ ਬੇਅੰਤ ਸਿੰਘ ਰਹੇ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਰਹੇ ਨੇ, ਕਿਸੇ ਵੀ ਸਰਕਾਰ ਨੇ ਅੱਜ ਤੱਕ ਆਪਣੇ ਐਮਐਲਏ ਦੇ ਖਿਲਾਫ ਕਰਪਸ਼ਨ ਦੀ ਕਾਰਵਾਈ ਨਹੀਂ ਕੀਤੀ। ਇਸ ਸਰਕਾਰ ਨੇ ਦੋ ਤਿੰਨ ਐਮਐਲਏਜ਼ ਦੇ ਖਿਲਾਫ ਕਰਪਸ਼ਨ ਦੇ ਖਿਲਾਫ ਕਾਰਵਾਈ ਕੀਤੀ ਹੈ। ਇਸ ਗੱਲ ਲਈ ਸਰ ਭਗਵੰਤ ਸਿੰਘ ਮਾਨ ਜੀ ਵਧਾਈ ਦੇ ਪਾਤਰ ਨੇ ਵੀ ਘੱਟੋ ਘੱਟ ਉਹਨਾਂ ਨੇ ਇਹ ਇੱਕ ਟ੍ਰੈਡੀਸ਼ਨ ਤੋਂ ਹਟ ਗਏ, ਨਹੀਂ ਤਾਂ ਕੋਈ ਪਾਰਟੀ ਆਪਣੀ ਵਰਕਰ ਦੇ, ਆਪਣੇ ਐਮਐਲਏ ਦੇ ਖਿਲਾਫ, ਕਿਉਂਕਿ ਬਹੁਤੀਆਂ ਸਰਕਾਰਾਂ ਜਦੋਂ ਆਪਣੇ ਐਮਐਲਏ ਦਾਗੀ ਹੁੰਦੇ ਫਿਰ ਕੰਪਰੋਮਾਈਜ਼ਸ ਕਰ ਦਿੰਦੀਆਂ ਨੇ। ਇਸ ਗੱਲੋਂ ਮੈਂ ਸਰ ਭਗਵੰਤ ਸਿੰਘ ਮਾਨ ਨੂੰ ਵਧਾਈ ਦਿੰਦਾ ਵੀ ਉਹਨਾਂ ਨੇ ਆਪਣੇ ਹੀ ਦੋ ਤਿੰਨ ਐਮਐਲਏ ਜਿਹਨੇ ਜਿਨ੍ਹਾਂ ਦੇ ਕਰਪਸ਼ਨ ਦੇ ਚਾਰਜਿਸ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਹੋਏ ਨੇ।
ਤੁਹਾਨੂੰ ਕੀ ਲੱਗ-
ਇਹ ਬਾਅਦ ਦੀ ਗੱਲ ਹੈ ਵੀ ਸਜ਼ਾ ਮਿਲਦੀ ਕਿ ਨਹੀਂ ਮਿਲਦੀ, ਪਰ ਇਹ ਕਾਰਵਾਈ ਕਰਨੀ ਵੀ ਇਸ ਗੱਲ ਦੀ ਉਹ ਵਧਾਈ ਦੇ ਪਾਤਰ ਨੇ।
ਰਮਨ ਅਰੋੜਾ ਨੂੰ ਜਿਹੜਾ ਇਹ ਅਸਤੀਫਾ ਦੇਣਾ ਚਾਹੀਦਾ ਹੈ ਹੁਣ?
ਦੇਖੋ ਜੀ, ਇਹ ਤਾਂ ਉਹਦੀ ਆਪਣੀ ਸੋਚ ਆ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਨਹੀਂ, ਆਪਾਂ ਗੱਲ ਕਰੀਏ ਕਿ ਆਪਣਾ ਸ਼ਹਿਰ ਦੇ ਵਿਕਾਸ ਵਾਸਤੇ ਵੀ ਕਿ ਕਰਪਸ਼ਨ ਚਾਰਜਸ ਲੱਗੇ ਆ, ਕੱਲ੍ਹ ਪਾਰਟੀ ਚੋਂ ਵੀ ਕੱਢੇ ਜਾ ਕੱਢੇ ਗਏ ਆ, ਅੰਦਰ ਵੀ ਹੈਗੇ ਆ, ਉਸ ਬਾਰੇ ਕੀ ਕਹਿਣਾ?
ਨਹੀਂ, ਉਹਨੂੰ ਜੇ ਆਪਣੀ ਜ਼ਮੀਰ ਦੇ ਉੱਤੇ ਸੋਚੇ ਤਾਂ ਉਹਨੂੰ ਅਸਤੀਫਾ ਦੇਣਾ ਚਾਹੀਦਾ। ਉਹ ਜਿਸ ਪਾਰਟੀ ਦੀ ਆਈਡੀਓਲੋਜੀ ਤੇ ਪਹਿਰਾ ਨਹੀਂ ਦੇ ਸਕਿਆ, ਤਾਂ ਉਹਨੂੰ ਫਿਰ ਅਸਤੀਫਾ ਦੇਣਾ ਚਾਹੀਦਾ ਸੀ।
ਜੀ।
ਹੁਣ ਤਾਂ ਜਿਸ ਦਿਨ ਉਹਦੇ ਤੇ ਪਰਚਾ ਦਰਜ ਹੋਇਆ ਸੀ, ਉਹਨੂੰ ਅਗਲੇ ਦਿਨ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਪਰ ਜੇ ਉਹ ਉਹਦੇ 'ਚ ਇੰਨੇ ਉਹਦੇ ਜ਼ਮੀਰ ਜਾਗਦਾ ਹੁੰਦਾ ਤੇ ਫਿਰ ਇਹੋ ਜਿਹੇ ਕੰਮ ਹੀ ਕਿਉਂ ਕਰਦਾ?
ਠੀਕ ਹੈ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ, thank you ਤੁਹਾਡਾ ਸਟੂਡੀਓ ਜਾਣ ਵਾਸਤੇ।
ਧੰਨਵਾਦ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸਮਾਂ ਦਿੱਤਾ। ਸੋਨੀ ਸਾਹਿਬ, ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦੇ ਸਾਰੇ ਸਟਾਫ ਮੈਂਬਰਾਂ ਦਾ ਧੰਨਵਾਦ ਕਰਦਾ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਧੰਨਵਾਦ ਕਰਦਾ ਹੋਇਆ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਤਿ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।